ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ। ਸੋ ਦੋਵੇਂ ਹੱਥ ਨਹੀਂ ਹੈ। ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਰਿੰਦਰ ਸਿੰਘ ਹੈ ਜੀ।
ਅੱਛਾ ਜੀ, ਇਕੱਲੇ ਰਹਿੰਦੇ ਹੋ ਘਰ 'ਚ?
ਇਕੱਲਾ ਹੀ।
ਅੱਛਾ, ਬਾਕੀ ਪਰਿਵਾਰਕ ਮੈਂਬਰ ਜੀ ਕੋਈ?
ਨਹੀਂ, ਉਹ ਆਪਣੇ ਵੱਖਰੇ ਹੈ।
ਤੇ ਇਹ ਬਾਹਾਂ ਕਿੰਨੀ ਦੇਰ ਤੋਂ ਤੁਹਾਡੀਆਂ ਇਹ?
ਇਹ ਤਾਂ ਇੱਕ 22 ਸਾਲ ਹੋ ਚੱਲੇ ਜੀ। ਪੱਠੇ ਕੁਤਰਦਾ ਸੀ ਭਾਲ ਤੇ ਆਖਰੀ ਇੰਨਾ ਕੁ ਗਾਲਾ ਥਾ ਜੀ ਜਿਹੜਾ ਸੀਗਾ, ਪਰ ਉਹ 'ਚ ਬਾਂਹ ਕਿੱਦਾਂ ਗਈ ਆ?
ਇੱਕ ਬਾਂਹ ਚਲੇਗੀ, ਦੂਜੀ ਫਿਰ?
ਇਹ ਦੂਜੀ ਉੱਪਰ ਇਹਦਾ ਸਿਰ ਤੇ ਹੱਥ ਰੱਖ ਕੇ, ਪੈਰ ਲਾ ਕੇ ਘੋੜੇ ਨੂੰ ਇਹਨੂੰ ਖਿੱਚਦਾ ਸਾ। ਜੇ ਮੈਂ ਇਹਨੂੰ ਫੜ ਕੇ ਖਿੱਚਦਾ ਤੇ ਇਹ ਨਹੀਂ ਪਤਾ ਵੀ ਵਿੱਚ ਆ ਜਾਣੀ ਆ। ਉਹ ਫਿਰ ਬੁਸੂ ਬੁਸੂ ਕਰਨ ਲੱਗ ਪਏ, ਰੋਣ ਲੱਗ ਪਏ। ਮੈਂ ਕਿਹਾ ਰੋਇਆ ਕੀ ਬਣਦਾ, ਜੋ ਹੋਣਾ ਸੀ ਉਹ ਹੋ ਗਿਆ।
ਸਾਨੂੰ ਖਾਸੀਅਤ ਪਤਾ ਲੱਗੀ, ਕਹਿੰਦੇ ਇੰਨੀ ਤਾਂ ਕੋਈ ਆਮ ਜਿਨ੍ਹਾਂ ਦੇ ਹੱਥ ਪੈਰ ਚੰਗੇ ਉਹ ਸਫਾਈ ਨਹੀਂ ਰੱਖ ਸਕਦਾ ਜਿੰਨੀ ਸਫਾਈ ਤੁਸੀਂ ਰੱਖਦੇ ਆ।
ਉਹ ਫਿਰ ਮਾੜਾ ਮੋਟਾ ਮੈਂ ਲੱਗਾ ਰਹਿਣਾ ਜੀ ਕਰਨ।
ਬਹੁਤ ਵਧੀਆ ਸਫਾਈ ਦੇ ਨਾਲ ਰਹਿੰਦੇ ਆ ਤੇ ਪ੍ਰਸ਼ਾਦਾ ਵੀ ਛਕਣ ਦੇ ਲਈ ਇੱਕ ਸਪੈਸ਼ਲ ਇਹਨਾਂ ਨੇ ਕੜੇ ਬਣਾਏ ਹੋਏ ਹਨ ਜੀ। ਕੀ
ਉਹ ਝੋਲੇ 'ਚ ਪਾਇਆ, ਇਹ ਰਿੰਗ ਜਿਹਾ ਬਣਾਇਆ ਆਪਣੇ ਦਿਮਾਗ ਨਾਲ।
ਆਪਣੇ ਦਿਮਾਗ ਨਾਲ ਹੈ ਜੀ?
ਹਾਂਜੀ, ਇਹ ਜੀ ਰਿੰਗ ਜਿਹਾ ਆਪਣਾ ਬਣਾਇਆ।
ਅੱਛਾ ਜੀ,
ਅਮਰੇ ਚਮਚਾ ਟੋਚ ਲਵਾਇਆ।
ਇਹ ਹੱਥ ਬਣਾ ਲਿਆ ਤੁਸੀਂ ਆਪਣਾ ਆਪ?
ਹਾਂਜੀ। ਇਹ ਮੂੰਹ ਨਾਲ ਬੁਰਕੀਆਂ ਤੋੜ ਕੇ ਰੱਖ ਲਈ ਦੀਆਂ, ਫਿਰ ਇਹਨੇ ਚੱਕ ਦਾਲ 'ਚ ਡੋਬ ਕੇ ਇਹਦਾ ਮੂੰਹ 'ਚ ਪਾ ਲਈ ਦੀਆਂ।
ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ।
ਜੇ ਇਹਦੇ ਵਿੱਚ ਹੈਗਾ ਜੀ ਫੇਰ ਸਭ ਕੁਛ ਹੁਆ, ਜੇ ਇਹਦੇ ਵਿੱਚ ਹੈ ਨਹੀਂ ਕੁਝ ਫੇਰ ਕੁਛ ਨਹੀਂ।
ਦਿਮਾਗ ਦੀ ਗੇਮ ਆ।
ਹਾਂ।
ਪਹਿਲਾਂ ਇਹਨਾਂ ਦੇ ਬਾਰੇ ਪਤਾ ਸੀਗਾ, ਪਰ ਪਹਿਲਾਂ ਜਦੋਂ ਸੁੱਕਾ ਰਾਸ਼ਨ ਦਿੰਦੇ ਸੀਗੇ ਤੇ ਸਾਨੂੰ ਪਤਾ ਸੀ ਕਿ ਇਹ ਖਾਣਾ ਬਣਾ ਨਹੀਂ ਸਕਦੇ। ਜਿੱਦਾਂ ਹੁਣ ਆਪਾਂ ਦੇਖੇ ਵੀ ਦੋਨੇ ਹੱਥ ਹੈ ਨਹੀਂਗੇ, ਵੀ ਕਿੱਦਾਂ ਖਾਣਾ ਬਣਾਉਣਾ ਹਨਾ। ਤੇ ਇਹਨਾਂ ਦੀ ਉਦੋਂ ਪਹਿਲੇ ਦਿਨ ਤੋਂ ਹੀ ਜਿਹੜਾ ਟਿਫਨ ਇਹਨਾਂ ਦਾ ਬਣ ਕੇ ਇਹਨਾਂ ਤੱਕ ਆਉਣਾ ਸ਼ੁਰੂ ਹੋ ਗਿਆ ਸੀਗਾ।
ਕਿੰਨੀ ਉਮਰ ਹੋ ਗਈ ਹੁਣ ਤੁਹਾਡੀ?
ਮੇਰੀ ਉਮਰ 14/8/1942 ਦਾ ਜਨਮ ਆ, ਪਾਸਪੋਰਟ 'ਤੇ ਲਿਖਿਆ ਆ।
42 ਦਾ ਜਨਮ ਹੈ ਜੀ, ਫਿਰ ਤੇ 80 82 ਸਾਲ ਦੇ ਹੋ ਗਏ ਤੁਸੀਂ।
ਹਾਂਜੀ ਹਾਂਜੀ।
ਸੋ ਰੋਜ਼ਾਨਾ ਇਸ ਤਰ੍ਹਾਂ ਪ੍ਰਸ਼ਾਦਾ ਛਕਦੇ ਸੁਰਿੰਦਰ ਸਿੰਘ ਜੀ। ਵਾਹ ਜੀ ਵਾਹ। ਅਸਲ 'ਚ ਅਪਾਹਿਜ ਤਾਂ ਉਹ ਲੋਕ ਹੈ ਜੀ ਜਿਹੜੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਹੱਥ ਪੈਰ ਵੀ ਦਿੱਤੇ ਹੋਏ ਨਹੀਂ, ਕੋਈ ਨਹੀਂ, ਸਭ ਕੁਝ ਦਿੱਤਾ ਹੋਇਆ ਜਿਨ੍ਹਾਂ ਨੂੰ ਜੀ, ਪਰ ਬੈਠੇ ਵਿਹਲੀਆਂ ਘਰੇ, ਨਾ ਕੋਈ ਕੰਮ ਕਰਦੇ, ਨਾ ਮਿਹਨਤ ਜੀ, ਨਾ ਕਿਸੇ ਦੇ ਬਾਰੇ ਸੋਚਦੇ ਜੀ।
ਆ ਮੈਂ ਤਾਂ ਕਹਿ ਨਿੱਕੀ ਜਿਹੀ ਬਹੂ ਨਾ ਹਾ ਗੁੜਦਾ ਰਹਿੰਦਾ ਨਾਲ ਹੀ।
ਵੈਸੇ ਇਕੱਲਾਪਣ ਮਹਿਸੂਸ ਹੁੰਦਾ ਜੀ ਇਸ ਉਮਰ ਦੇ ਵਿੱਚ ਆ ਕੇ ਵੀ ਮੇਰਾ ਵੀ ਪਰਿਵਾਰ ਹੁੰਦਾ ਜੇ, ਇਸ ਤਰ੍ਹਾਂ ਕਦੇ ਸੋਚ ਆ ਜਾਂਦੀ ਮਨ 'ਚ?
ਮੈਂ ਛੋਟਾ ਜਿਹਾ ਸੀਗਾ, ਨਿੱਕਾ ਜਿਹਾ,
ਅੱਛਾ ਜੀ।
ਤਾਂ ਉਹ ਮੈਨੂੰ ਇੱਥੇ ਨਾਲ ਛੱਡ ਗਿਆ ਸੀ ਤਾਏ ਚਾਚਾ ਕੋਲ। ਇਹਨੇ ਆਪਣੇ ਪਿੰਡ 'ਚ ਗੰਨੇ ਲਾਉਣੇ ਜਾਂ ਪਸ਼ੂ ਚਾਰਨ ਚੱਲ ਜਾਣਾ ਹੈ ਜੀ, ਛੱਡ ਕੇ ਚੱਲ ਜਾਣਾ, ਕੀ ਕਹਿਣਾ, ਛੇਤਰੇ ਪਾਏ ਹੋਣੇ, ਇਹ ਲੈ ਲੱਤਾਂ ਨਾ ਪਾਟਣੀਆਂ। ਉਹ ਦਿਨ ਕਿਤੇ ਭੁੱਲਦੇ ਆ? ਸਭ ਚੇਤੇ ਆ ਜੀ।
ਇਹ ਗੁਰੂ ਕੀ ਰਸੋਈ ਵਾਲੇ ਵੀਰ ਜਿਹੜੇ ਪ੍ਰਸ਼ਾਦਾ ਦਿੰਦੇ ਆ ਜੀ, ਪ੍ਰਸ਼ਾਦਾ ਠੀਕ ਹੁੰਦਾ ਇਹਨਾਂ ਦਾ?
ਨਾ, ਬਹੁਤ ਵਧੀਆ ਜੀ, ਫਸਟ ਕਲਾਸ ਆ।
ਤੁਹਾਨੂੰ ਲੱਗਦਾ ਵੀ ਇਹ ਠੀਕ ਕੰਮ ਕਰਦੇ ਆ ਜੀ?
ਨਹੀਂ, ਵਧੀਆ ਜੀ, ਵਧੀਆ। ਦੇਖੋ ਜੀ, ਘਰ ਬੈਠੇ ਰੋਟੀ ਮਿਲਦੀ, ਹੋਰ ਕੀ ਚਾਹੀਦਾ?
ਕਿੰਨਾ ਵਧੀਆ ਇਹਨਾਂ ਨੇ ਇੰਨੀ ਸਫਾਈ, ਮੈਂ ਕਹਿੰਦਾ ਜਿਨ੍ਹਾਂ ਦੇ ਹੱਥ ਪੈਰ ਆ ਉਹ ਨਹੀਂ ਇੰਨਾ ਕਰ ਸਕਦੇ। ਦੇਖੋ ਇਸ ਵਕਤ ਗੁਡਾਈ ਕਰ ਰਹੇ ਆ। ਸੋ ਇਸ ਤਰ੍ਹਾਂ ਕਹਿੰਦੇ ਮੈਂ ਕਰਦਾ। ਇਹ ਫਿਰ ਤੁਸੀਂ ਇਹ ਸਾਰੀ ਤੁਸੀਂ ਤਿਆਰ ਕੀਤੀ ਕਿ ਇੱਥੇ ਕੋਈ ਲੇਬਰ ਵੀ ਲਾਈ ਸੀਗੀ?
ਨਹੀਂ ਜੀ, ਆਪ ਹੀ।
ਆਪੇ? ਹਾਂਜੀ, ਕਮਾਲ ਹੈ ਜੀ ਤੁਸੀਂ, ਵਾਹ ਜੀ ਵਾਹ।
ਹਾਂਜੀ। ਫਿਰ ਮੈਂ ਹੌਸਲਾ ਨਹੀਂ ਨਾ ਛੱਡਦਾ।
ਪਰ ਅੱਜ ਤੁਸੀਂ ਸਾਡੇ ਵਰਗੇ ਨੌਜਵਾਨ ਵੀ ਫੇਲ ਕਰਤੇ ਜੀ ਅੱਜ।
ਲੈ ਲੈ ਲੈ, ਦੇ ਲਓ, ਆਹ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ, ਪਤਾ ਲੱਗਦਾ ਕਹਿੰਦੇ ਜੀ ਵੀ ਬੰਦੇ ਦੀ ਨਾ ਲੱਤ ਵੱਢੀ ਗਈ ਜਾਂ ਹੱਥ ਵੱਢਿਆ ਗਿਆ, ਫਿਰ ਉਹ ਉਸ ਚੀਜ਼ ਨੂੰ ਸਹਾਰ ਨਹੀਂ ਸਕਿਆ ਤੇ ਉਹ ਚੱਲ ਵਸਿਆ। ਪਰ ਇਹਨਾਂ ਦੀ ਹਿੰਮਤ ਨੂੰ ਸਲਾਮ ਹੈ। ਜਦੋਂ ਕਹਿੰਦੇ ਘਟਨਾ ਵਾਪਰੀ ਤਾਂ ਉਦੋਂ ਇਹਨਾਂ ਨੇ ਹੌਸਲਾ ਦਿੱਤਾ ਵੀ ਰੋਵੋ ਨਾ ਭਾਈ, ਕੋਈ ਨਹੀਂ, ਜੋ ਹੋ ਗਿਆ ਹੋ ਗਿਆ, ਪਰਮਾਤਮਾ ਦਾ ਭਾਣਾ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਅੱਗੇ ਵੀ ਤੁਹਾਨੂੰ ਦਿਖਾਈ ਸੀ ਇੱਕ ਵੀਡੀਓ, ਗੁਰੂ ਕੀ ਰਸੋਈ ਵੱਲੋਂ ਘਰ ਘਰ ਟਿਫਨ ਪਹੁੰਚਾਏ ਜਾਂਦੇ ਆ ਪ੍ਰਸ਼ਾਦਾ, ਜਿਹੜੇ ਚੱਲ ਨਹੀਂ ਸਕਦੇ ਜਾਂ ਜਿਹੜੇ ਉਹ ਲੋਕ ਜਿਹੜੇ ਰੋਟੀ ਬਣਾ ਵੀ ਨਹੀਂ ਸਕਦੇ। ਤੇ ਪਹਿਲਾਂ ਇੱਕ ਬਾਪੂ ਜੀ ਦੇਖੇ ਸੀ ਤੁਸੀਂ 100 ਸਾਲ ਦੇ, ਜਿਹੜੇ ਕਹਿੰਦੇ ਸੀਗੇ ਵੀ ਮੇਰੇ ਭਾਈ 6 ਪੁੱਤ ਸੀਗੇ, 6 ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ। ਤੇ ਉਸੇ ਤਰ੍ਹਾਂ ਹੁਣ ਇੱਕ ਹੋਰ ਘਰ ਦੇ ਵਿੱਚ ਅੱਜ ਆਏ ਆ, ਇੱਥੇ ਟਿਫਨ ਲੈ ਕੇ ਜਾਂਦੇ ਆ ਬਾਈ ਜੀ ਹੋਰੀ, ਬਾਈ ਕੁਲਵੰਤ ਸਿੰਘ ਜਾਂ ਟੀਮ ਆਉਂਦੀ ਹੈ, ਦੇਖਿਓ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ। ਸੋ ਦੋਵੇਂ ਹੱਥ ਨਹੀਂ ਹੈ, ਚੜ੍ਹਦੀ ਕਲਾ, ਠੀਕ ਠਾਕ ਹੈ ਜੀ।
ਹਾਂ, ਠੀਕ ਹੈ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਰਿੰਦਰ ਸਿੰਘ ਹੈ ਜੀ।
ਅੱਛਾ ਜੀ, ਇਕੱਲੇ ਰਹਿੰਦੇ ਹੋ ਘਰ 'ਚ?
ਇਕੱਲਾ ਹੀ।
ਅੱਛਾ, ਬਾਕੀ ਪਰਿਵਾਰਕ ਮੈਂਬਰ ਜੀ ਕੋਈ?
ਨਹੀਂ, ਉਹ ਆਪਣੇ ਵੱਖਰੇ ਆ ਜੀ, ਉਹ ਵੀ ਜਾਣਦੇ ਆ ਬਜ਼ੁਰਗ।
ਅੱਛਾ ਜੀ,
ਇਹ ਵੀ ਅੱਗੇ ਰੋਟੀ ਲੈ ਕੇ ਜਾਂਦੇ ਰਹੇ, ਮਹਾਰਾਜ ਜੀ, ਮਹਾਰਾਜ ਜੀ।
ਬੱਚੇ ਤੁਹਾਡੇ?
ਵਿੱਚੋਂ ਕੋਈ ਨਹੀਂ।
ਅੱਛਾ, ਵਿਆਹ ਨਹੀਂ ਕਰਵਾਇਆ ਸੀ ਤੁਸੀਂ?
ਨਹੀਂ ਨਹੀਂ।
ਅੱਛਾ ਜੀ, ਤੇ ਇਹ ਬਾਹਾਂ ਕਿੰਨੀ ਦੇਰ ਤੋਂ ਤੁਹਾਡੀਆਂ ਇਹ?
ਇਹ ਤਾਂ ਇੱਕ 22 ਸਾਲ ਹੋ ਚੱਲੇ ਜੀ। ਪੱਠੇ ਕੁਤਰਦਾ ਸੀ ਭਾਲ ਤੇ।
ਅੱਛਾ ਜੀ।
ਉੱਥੇ ਮੈਨੂੰ ਅਵਤਾਰ ਸਿੰਘ ਨੇ ਲਵਾਇਆ ਸੀ ਟਾਂਚੀ ਤੇ।
ਅੱਛਾ ਜੀ। ਜੀ।
ਤਾਂ ਮੈਂ ਨਮੋਲੀਆਂ ਤੇ ਆਉਂਦਾ ਸੀ।
ਅੱਛਾ ਜੀ।
ਤਾਂ ਪਹਿਲਾਂ ਇੱਥੇ ਮੈਂ ਰਿਹਾ ਪਾਲ ਦੀ।
ਠੀਕ ਹੈ ਜੀ।
ਨਮੋਲੀਆਂ ਵਾਲਾ ਬੰਦਾ ਇੱਥੇ ਘੱਲ ਦਿੱਤਾ, ਮੈਨੂੰ ਉੱਥੇ ਘੱਲ ਦਿੱਤਾ।
ਤਾਂ ਮੈਂ ਉੱਥੇ ਫਿਰ ਛੋਟੇ ਨੰਗਲ ਵਿੱਚ ਹੀ ਮੈਂ ਖੂਹ ਨੂੰ ਪਾਲਟੇ ਨੂੰ ਆ ਗਿਆ।
ਅੱਛਾ ਜੀ। ਹੂੰ।
ਉਹ ਮੈਨੂੰ ਕਹਿੰਦੇ ਤੂੰ ਸੁਹਾਗਾ ਮਾਰ ਲੈ, ਟਰੈਕਟਰ ਚਲਾ ਲੈ, ਭਈਆ ਮਗਰ ਬਾਹਰ ਲੈ। ਤਾਂ ਮੈਂ ਕਿਹਾ ਵੀ ਇੱਦਾਂ ਔਖਾ ਵੀ ਮੇਰੇ ਕੱਪੜੇ ਲਿਬੜਨੇ ਆ।
ਹਾਂਜੀ ਹਾਂ।
ਮੈਂ ਕਿਹਾ ਮੈਂ ਪੱਠੇ ਕੁਤਰ ਦਿੰਦਾ, ਤੁਸੀਂ ਪਸ਼ੂ ਚੋ ਲਓ, ਉਹ ਮੁੰਡਾ ਪਿੰਡੋਂ ਆਊਗਾ ਸੁਹਾਗਾ ਮਾਰ ਲਊਗਾ।
ਹਾਂ।
ਕਹਿੰਦੇ ਚੱਲ ਇੱਦਾਂ ਹੀ ਕਰ ਲਾ। ਆਖਰੀ ਇੰਨਾ ਕੁ ਗਾਲਾ ਤਾ ਜੀ ਜਿਹੜਾ ਸੀਗਾ, ਪਰ ਉਹ 'ਚ ਬਾਂਹ ਕਿੱਦਾਂ ਗਈ ਆ। ਅੱਗੇ ਵੀ ਮੈਂ ਉੱਥੇ ਪੱਠੇ ਕੁਤਰ,
ਇੱਕ ਬਾਂਹ ਚਲੇਗੀ, ਦੂਜੀ ਫਿਰ?
ਇਹ ਦੂਜੀ ਉੱਪਰ ਇਹਦਾ ਸਿਰ 'ਤੇ ਹੱਥ ਰੱਖ ਕੇ ਪੈਰ ਲਾ ਕੇ ਘੋੜੇ ਨੂੰ ਇਹਨੂੰ ਖਿੱਚਦਾ ਸਾ।
ਓਹੋ।
ਜੇ ਮੈਂ ਇਹਨੂੰ ਫੜ ਕੇ ਖਿੱਚਦਾ ਤੇ ਇਹ ਨਹੀਂ ਪਤਾ ਵੀ ਵਿੱਚ ਆ ਜਾਣੀ ਆ।
ਹਾਂ।
ਉਹ ਫਿਰ ਬੁਸੂ ਬੁਸੂ ਕਰਨ ਲੱਗ ਪਏ, ਰੋਣ ਲੱਗ ਪਏ। ਮੈਂ ਕਿਹਾ ਰੋਇਆ ਕੀ ਬਣਦਾ, ਜੋ ਹੋਣਾ ਸੀ ਉਹ ਹੋ ਗਿਆ।
ਅੱਛਾ।
ਉਹਨਾਂ ਨੂੰ ਮੈਂ ਇੰਨੀ ਗੱਲ ਕਹਿਣਾ।
ਤੁਸੀਂ ਆਪ ਕਹਿ ਰਹੇ ਹੋ ਉਹਨਾਂ ਨੂੰ, ਜਦ ਕਿ ਤੁਹਾਨੂੰ ਕਹਿਣਾ ਤੇ ਬਣਦਾ ਵੀ ਤੁਹਾਨੂੰ ਹੌਸਲਾ ਦਿੰਦੇ ਹੁੰਦੇ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਹੌਸਲਾ ਦੇ ਰਹੇ ਸੀ ਘਰਦਿਆਂ ਨੂੰ?
ਮੈਂ ਉਹਨਾਂ ਨੂੰ, ਹਾਂ, ਉੱਥੇ ਨਾਨਕੇ ਆ ਨਾ ਪਾਲਟੇ,
ਅੱਛਾ।
ਮੈਂ ਉੱਥੇ ਰਹਿੰਦਾ ਸੀ।
ਉਹ ਰੋਣ ਲੱਗ ਗਏ? ਹਾਂਜੀ।
ਹੁਣ ਜੀ ਉਹ ਰੋਂਦੇ ਰਹੇ, ਪਰਨਾ ਲਪੇਟਦੇ ਰਹੇ। ਮੈਂ ਕਿਹਾ ਉਹ ਇਹ ਲਾ ਲਓ, ਮੈਂ ਕਿਹਾ ਬਾਹ ਮੇਰੀ ਇਹਦਾ ਪਰਾਂ ਚੱਕ ਲਓ।
ਹਾਂਜੀ ਹਾਂ।
ਮੈਂ ਕਿਹਾ ਉਹ ਖੂਨ ਫਿਰ ਉੱਚਾ ਨਹੀਂ ਚੜ੍ਹਨਾ, ਜੇ ਹੇਠੋਂ ਕਰਦੇ ਫੁਆਰੇ ਪੈਣੇ ਆ।
ਹਾਂ।
ਮੈਂ ਇਹ ਗੱਲ ਉਹਨਾਂ ਨੂੰ ਕਹਿ ਰਿਹਾ। ਮੈਂ ਕਿਹਾ ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਇੱਕ ਪਾਣੀ ਦਾ ਗਲਾਸ ਉਸ ਖਿਆਲ ਚੋਂ ਭਰ ਲਿਓ, ਮੈਨੂੰ ਦੇ ਦਿਓ ਮਾੜਾ ਜਿਹਾ ਪੀਣ ਨੂੰ।
ਹੂੰ। ਵਾਹ ਜੀ ਵਾਹ। ਤੇ ਆਜੋ ਜੀ, ਪ੍ਰਸ਼ਾਦਾ ਫਿਰ ਹੁਣ ਗੁਰੂ ਕੀ ਰਸੋਈ ਤੋਂ ਆਉਂਦਾ ਜੀ? ਹਾਂਜੀ।
ਹਾਂਜੀ।
ਠੀਕ ਹੈ ਜੀ। ਕਿੰਨੀ ਦੇਰ ਤੋਂ ਦੇ ਰਹੇ ਜੀ ਸਿੰਘ ਪ੍ਰਸ਼ਾਦਾ ਜੀ?
ਇਹ ਮੈਨੂੰ ਕਾਫੀ ਦੇਰ ਤੋਂ ਦੇ ਰਹੇ ਆਗੇ, ਪਹਿਲਾਂ ਇਹ ਆਏ ਸੀ, ਫਿਰ ਉਹ ਮੁੰਡਾ ਵੀ ਦੇਣ ਆਉਂਦਾ ਰਿਹਾ।
ਹਾਂ ਜੀ।
ਹਾਂਜੀ।
ਤੁਹਾਡੀ ਸਾਨੂੰ ਖਾਸੀਅਤ ਪਤਾ ਲੱਗੀ, ਕਹਿੰਦੇ ਇੰਨੀ ਤਾਂ ਕੋਈ ਆਮ ਜਿਨ੍ਹਾਂ ਦੇ ਹੱਥ ਪੈਰ ਚੰਗੇ ਉਹ ਸਫਾਈ ਨਹੀਂ ਰੱਖ ਸਕਦਾ ਜਿੰਨੀ ਸਫਾਈ ਤੁਸੀਂ ਰੱਖਦੇ ਆ।
ਉਹ ਫਿਰ ਮਾੜਾ ਮੋਟਾ ਮੈਂ ਲੱਗਾ ਰਹਿੰਦਾ ਜੀ ਕਰਨ।
ਕਿਸ ਤਰ੍ਹਾਂ ਮਤਲਬ ਕਿ ਸਫਾਈ, ਹੱਥ ਵਗੈਰਾ ਹੈ ਨਹੀਂ ਜੀ? ਆ ਜਾਓ ਆ ਜਾਓ ਆ ਜਾਓ ਅੰਦਰ ਨੂੰ। ਵਾਹ ਜੀ ਵਾਹ। ਸੋ ਇੱਥੇ ਰਹਿੰਦੇ ਨੇ।
ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਰਿੰਦਰ ਸਿੰਘ ਹੈ ਜੀ, ਬਾਦਰ ਰਤਨ ਸਿੰਘ।
ਸੁਰਿੰਦਰ ਸਿੰਘ। ਠੀਕ ਹੈ ਜੀ। ਸੋ ਸੁਰਿੰਦਰ ਸਿੰਘ ਜੀ ਰਹਿੰਦੇ ਨੇ ਇੱਥੇ। ਦੇਖੋ ਜੀ, ਤੁਹਾਨੂੰ ਤਾਂ ਥੱਲੇ ਵੀ ਝਾੜੂ ਵਗੈਰਾ ਪ੍ਰੋਪਰ ਲੱਗਿਆ ਵਾ ਦਿਖੂਗਾ, ਬੂਟ ਵਗੈਰਾ ਸਾਰੇ, ਜੁੱਤੀਆਂ ਵਗੈਰਾ, ਕੱਪੜੇ ਟੰਗੇ ਹੋਏ ਆ ਪ੍ਰੋਪਰ ਤਰ੍ਹਾਂ ਦੇ ਨਾਲ, ਯਾਨੀ ਕਿ ਬਹੁਤ ਵਧੀਆ ਸਫਾਈ ਦੇ ਨਾਲ ਰਹਿੰਦੇ ਆ। ਤੇ ਪ੍ਰਸ਼ਾਦਾ ਵੀ ਛਕਣ ਦੇ ਲਈ ਇੱਕ ਸਪੈਸ਼ਲ ਇਹਨਾਂ ਨੇ ਕੜੇ ਬਣਾਏ ਹੋਏ ਹਨ ਜੀ। ਕੀ
ਉਹ ਝੋਲੇ 'ਚ ਪਾਇਆ, ਇਹ ਰਿੰਗ ਜਿਹਾ ਬਣਾਇਆ ਆਪਣੇ ਦਿਮਾਗ ਨਾਲ।
ਆਪਣੇ ਦਿਮਾਗ ਨਾਲ ਹੈ ਜੀ?
ਹਾਂਜੀ। ਆ ਮੈਨੂੰ ਝੋਲਾ ਇੱਥੇ ਲਾਲ ਲਾਲ ਝੋਲਾ ਜਿਹਾ।
ਵਾਹ ਜੀ ਵਾਹ। ਲੋੜ ਕਾਢ ਦੀ ਮਾਂ ਹੈ, ਕਹਿੰਦੇ ਹੁੰਦੇ ਨਾ, ਲੋੜ ਕਾਢ ਦੀ ਮਾਂ ਹੈ ਜੀ, ਜਦੋਂ ਲੋੜ ਹੋਵੇ ਫਿਰ।
ਹਾਂਜੀ ਹਾਂਜੀ। ਉਹ ਹੈਗਾ ਪਿਆ।
ਆਹ ਜੀ ਰਿੰਗ ਜਿਹਾ ਆਪਣਾ ਬਣਾ ਲਿਆ।
ਅੱਛਾ ਜੀ।
ਅਮਰੇ ਚਮਚਾ ਟੋਚ ਲਵਾਇਆ।
ਇਹ ਹੱਥ ਬਣਾ ਲਿਆ ਤੁਸੀਂ ਆਪਣਾ ਆਪ?
ਹਾਂਜੀ, ਇਹ ਕਹਿ ਕੇ ਕਿਸੇ ਦਾ ਬਗਲ ਕਰਾ ਕੇ ਨਾ ਫਿਰ ਉੱਪਰ ਕੱਪੜਾ ਲਪੇਟ ਲਿਆ ਇਹਦੇ।
ਵਾਹ ਵਾਹ।
ਇਹ ਚੁੱਭਣ ਤੇ ਬਾਂਹ ਤੇ, ਫਿਰ ਇਹ ਨਾ ਖਾਂਦਾ ਜੀ।
ਹਾਂ। ਅੱਛਾ, ਇਹਦੇ ਨਾਲ ਛਕਦੇ ਹੋ ਪ੍ਰਸ਼ਾਦਾ?
ਫਿਰ ਆਹ ਮੂੰਹ ਨਾਲ ਬੁਰਕੀਆਂ ਤੋੜ ਕੇ ਰੱਖ ਲਈ ਦੀਆਂ, ਫਿਰ ਇਹਨੇ ਚੱਕ ਕੇ ਦਾਲ 'ਚ ਡੋਬ ਕੇ ਇਹਦਾ ਮੂੰਹ 'ਚ ਪਾ ਲਈ ਦੀ ਆ। ਇਹ ਰੋਜ਼
ਹੁਣ ਪ੍ਰਸ਼ਾਦਾ ਆਇਆ ਜੀ, ਹੁਣ ਛਕਣਾ ਤੁਸੀਂ? ਹੁਣ ਆਪਾਂ ਦਿਖਾ ਦਈਏ ਦਰਸ਼ਕਾਂ ਨੂੰ ਛਕਦੇ ਪ੍ਰਸ਼ਾਦਾ ਜੀ ਕਿਸ ਤਰ੍ਹਾਂ।
ਹੈ ਜੀ।
ਇੱਕ ਆਪ ਵੀ ਖੋਲ ਲੈਂਦੇ।
ਮੈਂ ਖੋਲ ਦਿੰਦਾ, ਖੋਲ
ਸੋ ਦੋਸਤੋ, ਰੋਜ਼ ਇਸ ਤਰ੍ਹਾਂ ਕਰਦੇ ਆ, ਇਸ ਕਰਕੇ ਅਸੀਂ ਦਿਖਾ ਰਹੇ ਹਾਂ। ਅਸੀਂ ਹੈਲਪ ਵੀ ਕਰ ਸਕਦੇ ਇਹਨਾਂ ਦੀ, ਪਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਦੇਖੋ। ਵਾਹ ਜੀ ਵਾਹ, ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ।
ਜੇ ਇਹਦੇ ਵਿੱਚ ਹੈਗਾ ਜੀ ਫੇਰ ਸਭ ਕੁਛ ਹੁਆ, ਜੇ ਇਹਦੇ ਵਿੱਚ ਹੈ ਨਹੀਂ ਕੁਝ ਫੇਰ ਕੁਛ ਨਹੀਂ।
ਦਿਮਾਗ ਦੀ ਗੇਮ ਆ।
ਹਾਂ,
ਵਾਹ ਵਾਹ।
ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ, ਬੁਰਕੀਆਂ ਮੂੰਹ ਦੇ ਨਾਲ ਤੋੜ ਲੈਂਦੇ ਹੋ?
ਹਾਂ, ਬੁਰਕੇ ਮੂੰਹ ਨਾਲ ਪ੍ਰਸ਼ਾਦੇ ਕੱਢ ਕੇ ਮੂੰਹ ਨਾਲ ਤੋੜ ਕੇ ਰੱਖ ਲੈਣੀਆਂ ਹੈ ਜੀ। ਮੇਰੇ ਕੋਲ ਪਏ ਆ ਹਜੇ। ਚਲੋ ਠੀਕ, ਉੱਦਾਂ ਖਾ ਲੈਣਾ।
ਹਾਂਜੀ ਹਾਂ।
ਇੱਕ ਮਿੰਟ।
ਤੇ ਕੁਲਵੰਤ ਭਾਈ, ਤੁਹਾਨੂੰ ਕਿਵੇਂ ਪਤਾ ਲੱਗਿਆ ਸੀਗਾ ਇਹਨਾਂ ਦਾ?
ਭਾਜੀ, ਜਦੋਂ ਸ਼ੁਰੂਆਤ ਹੀ ਹੋਈ ਸੀ ਨਾ ਟਿਫਨ, ਜਦੋਂ ਟਿਫਨ ਦੀ ਸੇਵਾ 2021 ਦੇ ਵਿੱਚ ਸ਼ੁਰੂਆਤ ਕੀਤੀ ਸੀ, ਉਦੋਂ ਤੋਂ ਹੀ ਪਤਾ ਲੱਗਾ ਸੀ। ਅਸਲ 'ਚ ਜਿਹੜੇ ਆਪਣੇ ਗੁਰੂ ਕੀ ਰਸੋਈ ਦੇ ਸਰਪ੍ਰਸਤ ਆ ਬਾਈ ਗੁਰਜਿੰਦਰ ਸਿੰਘ ਜੀ ਪਿੰਡ ਚੇਲੇ ਤੋਂ, ਇਹਨਾਂ ਦਾ ਬਾਪੂ ਜੀ ਉਹਨਾਂ ਦੀ ਉੱਥੇ ਚੇਲੇ ਪਿੰਡ 'ਚ ਕੋਈ ਰਿਸ਼ਤੇਦਾਰੀ ਆ,
ਹਾਂਜੀ ਹਾਂ।
ਰਿਸ਼ਤੇਦਾਰੀ ਉਹ ਮੇਰੀ ਮਾਸੀ ਲੱਗਦੀ ਹੈ ਚਾਰ
ਇਹਨਾਂ ਦੀ ਮਾਸੀ ਆ ਉੱਥੇ, ਤਾਂ ਕਰਕੇ ਭਾਜੀ ਉਹਨਾਂ ਨੂੰ ਉਦੋਂ ਪਹਿਲਾਂ ਇਹਨਾਂ ਦੇ ਬਾਰੇ ਪਤਾ ਸੀਗਾ।
ਅੱਛਾ
ਪਰ ਪਹਿਲਾਂ ਜਦੋਂ ਸੁੱਕਾ ਰਾਸ਼ਨ ਦਿੰਦੇ ਸੀਗੇ ਤੇ ਸਾਨੂੰ ਪਤਾ ਸੀ ਕਿ ਇਹ ਖਾਣਾ ਬਣਾ ਨਹੀਂ ਸਕਦੇ, ਜਿੱਦਾਂ ਹੁਣ ਆਪਾਂ ਦੇਖੇ ਵੀ ਦੋਨੇ ਹੱਥ ਹੈ ਨਹੀਂਗੇ ਵੀ ਕਿੱਦਾਂ ਖਾਣਾ ਬਣਾਉਣਾ ਹਨਾ। ਤੇ ਇਹਨਾਂ ਦੀ ਉਦੋਂ ਪਹਿਲੇ ਦਿਨ ਤੋਂ ਹੀ ਜਿਹੜਾ ਟਿਫਨ ਇਹਨਾਂ ਦਾ ਬਣ ਕੇ ਇਹਨਾਂ ਤੱਕ ਆਉਣਾ ਸ਼ੁਰੂ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ, ਇੱਦਾਂ ਦੇ ਤਕਰੀਬਨ 1200-1300 ਪਰਿਵਾਰ ਆ, ਜਿੱਦਾਂ ਮੰਨ ਲਓ ਇਹਨਾਂ ਦੇ ਹੱਥ ਹੈ ਨਹੀਂ ਗੇ, ਜਾਂ ਕੋਈ ਹੋਰ ਕਿਹਦਾ ਇੱਕ ਹੱਥ ਹੈ ਨਹੀਂ, ਜਾਂ ਕਿਸੇ ਦੀ ਲੱਤ ਹੈ ਨਹੀਂ, ਜਾਂ ਕੋਈ ਮੈਂਟਲੀ ਅਪਸੈਟ ਆ, ਤੇ ਕਰੀਬ 1300 ਪਰਿਵਾਰ ਆ ਜਿੱਥੇ ਤੱਕ ਹਰ ਰੋਜ਼ ਖਾਣਾ ਬਣ ਕੇ ਪੈਕ ਹੋ ਕੇ ਘਰੋਂ ਘਰੀ ਪਹੁੰਚਦਾ ਜਿਹਨਾਂ ਤੱਕ।
ਵਾਹ ਜੀ ਵਾਹ। ਸੋ ਬਿਲਕੁਲ ਸੁਰਿੰਦਰ ਸਿੰਘ ਜੀ ਦਾ ਇੱਕ ਹੱਥ, ਦੋਨੋਂ ਹੱਥ ਨਹੀਂ ਹੈਗੇ, ਪਰ ਇਹ ਹੱਥ ਹੈ ਉਹਨਾਂ ਦਾ। ਦਿਮਾਗ ਦੀ ਗੱਲ ਉਹਨਾਂ ਨੇ ਕੀਤੀ ਹੈ ਵੀ ਦਿਮਾਗ ਹੈ ਜਿਹਦੇ ਕੋਲ, ਉਹਦੇ ਕੋਲ ਸਭ ਕੁਝ ਹੈ। ਸੋ ਪਰਮਾਤਮਾ ਨੇ ਸਾਨੂੰ ਦਿਮਾਗ ਦਿੱਤੇ ਹੋਏ, ਲਾਉਣੇ ਚਾਹੀਦੇ, ਪਰ ਇਹਨਾਂ ਦੇ ਹੌਸਲੇ ਨੂੰ, ਹਿੰਮਤ ਨੂੰ ਸਲਾਮ ਹੈ।
ਆ ਮਰੂਤੀ ਕਾਰ ਹਜੇ ਮੈਂ ਆਪ ਚਲਾ ਲੈਂਦਾ ਜੀ।
ਆਪ ਮਰੂਤੀ ਕੀ ਚਲਾ ਲੈਂਦੇ ਹੋ?
ਹਾਂ, ਮੇਰੇ ਕੋਲ ਸੀਗੀ।
ਆਹ
ਮੈਂ ਕੈਨੇਡਾ ਨੂੰ ਗਿਆ ਸੀ ਭਰਾ ਦੇ ਵਿਆਹ ਤੇ, ਮੁੰਡੇ ਦਾ ਵਿਆਹ ਸੀ।
ਅੱਛਾ ਅੱਛਾ ਜੀ।
ਉਹਨੇ ਉੱਥੋਂ ਕਾਗਜ਼ ਪੱਤਰ ਮੈਨੂੰ ਘੱਲਿਆ ਸੀ।
ਹਾਂਜੀ।
3 ਲੱਖ ਰੁਪਈਆ ਲੱਗਾ ਜੀ ਜਾਣ ਦਾ, ਸਿੱਧੀ ਟਿਕਟ ਲਈ ਸੀ।
ਅੱਛਾ ਜੀ।
ਰਿਟਰਨ।
ਕਿਹੜੇ ਕਦੋਂ ਗਏ ਸੀ ਤੁਸੀਂ?
ਪਿਛਲੇ ਸਾਲ ਗਿਆ ਸੀ ਜੀ, ਸਾਲ ਹੋ ਗਿਆ ਆਏ ਨੂੰ।
ਕੈਨੇਡਾ ਵੀ ਜਾਏ ਜੀ? ਹਾਂਜੀ। ਵਾਹ ਜੀ ਵਾਹ, ਸੋਹਣਾ ਲੱਗਿਆ ਜੀ ਕੈਨੇਡਾ?
ਚੰਗਾ ਹੈ ਜੀ, ਜੇਲ੍ਹ ਹੀ ਆ ਮਿੱਠੀ। ਜਿਹੜਾ ਕੰਮ ਕਰਦਾ ਉਹ ਠੀਕ ਆ, ਨਹੀਂ ਤਾਂ ਅੰਦਰ ਬਹਿ ਜਾਓ ਜਾਂ ਟੀਵੀ ਦੇਖ ਲਓ ਜਾਂ ਲੰਮੇ ਪੈ ਲਓ। ਰੋਟੀ ਦੇ ਟਾਈਮ ਨੂੰ ਨਹੀਂ ਆ ਜਾਣਾ, ਫਿਰ ਰੋਟੀ ਬਣਾਉਣੀ ਤਾਂ ਫਿਰ ਰੋਟੀ ਖਾ ਲੈਣੀ ਆ।
ਇਹ ਜਿਹੜੇ ਤੁਹਾਡੇ ਹੱਥ ਕਟੇ ਆ ਜੀ, ਉਹਦੇ ਕਰਕੇ ਤੁਸੀਂ ਵਿਆਹ ਨਹੀਂ ਕਰਵਾਇਆ ਕਿ ਪਹਿਲਾਂ ਹੀ ਮਨ ਸੀਗਾ ਵੀ ਕਰਵਾਉਣਾ ਨਹੀਂ?
ਨਹੀਂ, ਉਹ ਪਹਿਲਾਂ ਮੈਂ ਇੱਥੇ ਬੜਾ ਘਰ ਰਹਿੰਦਾ ਸੀ, ਕਦੀ ਕਿਤੇ ਰਹਿਣਾ, ਕਦੀ ਕਿਤੇ ਚੱਲ ਜਾਣਾ, ਕਦੀ ਕਿਤੇ ਚੱਲ ਜਾਣਾ। ਫਿਰ ਮੈਂ ਆ ਕੇ ਖੇਤੀ ਵੀ ਕਰਦਾ ਰਿਹਾ, 3-4 ਸਾਲ ਖੇਤੀ ਕੀਤੀ ਹੈ।
ਅੱਛਾ ਜੀ।
ਹਾਂਜੀ, ਇਹ ਹੱਥ ਉਦੋਂ ਸੀਗੇ।
ਕਿੰਨੀ ਉਮਰ ਹੋ ਗਈ ਹੁਣ ਤੁਹਾਡੀ?
ਮੇਰੀ ਉਮਰ 14/8/1942 ਦਾ ਜਨਮ ਆ, ਪਾਸਪੋਰਟ 'ਤੇ ਲਿਖਿਆ ਆ।
ਬੱਲੇ ਬੱਲੇ ਬੱਲੇ, 42 ਦਾ ਜਨਮ ਹੈ ਜੀ।
ਹਾਂਜੀ।
ਫਿਰ ਤੇ 80 82 ਸਾਲ ਦੇ ਹੋ ਗਏ ਤੁਸੀਂ।
ਹਾਂਜੀ, ਇੰਨੇ ਹੋ ਗਏ ਹੋਣੇ ਆ।
83 ਸਾਲ ਦੇ।
ਜਿਹੜੇ ਮੇਰੇ ਹਾਣੀ ਆ ਮੈਂ ਤੇ ਉਹ ਤਾਂ ਪਹਿਲਾਂ ਹੀ ਤੁਰ ਗਏ ਹੈ ਨੀ। ਹਜੇ ਮੈਂ ਤੁਰਦਾ ਫਿਰਦਾ ਰਹਿੰਦਾ, ਕੋਟ ਨੂੰ ਤੁਰ ਕੇ ਜਾਂਦਾ, ਤੁਰ ਕੇ ਆ ਜਾਂਦਾ। ਜੇ ਕੋਈ ਜਾਣਦਾ ਆ ਜਾਵੇ, ਕੋਈ ਠੁਆਣੇ ਵਿੱਚ ਹੀ ਹੋ ਜਾਂਦਾ, ਕੋਈ ਪਟੋਰੀ ਵਿੱਚ ਹੀ ਹੋ ਜਾਂਦਾ ਕੋਟ ਨੂੰ। ਮੈਂ ਇਸ ਕਰਕੇ ਗੋਡੇ ਚੱਲਦੇ ਆ ਜੀ।
ਵਾਹ ਜੀ ਵਾਹ। ਸਾਈਕਲ ਵਗੈਰਾ ਚਲਾਉਂਦੇ ਹੋ?
ਸਾਈਕਲ ਚਲਾਉਣਾ ਮੈਂ, ਤਾਂ ਮੋਟਰਸਾਈਕਲ ਨਹੀਂ ਚਲਾਉਂਦਾ, ਸਕੂਟਰ ਮੇਰਾ ਆਪਣਾ ਰਿਹਾ ਹੈ ਨੀ, ਇਹ ਬਿਸਵਾ ਸਕੂਟਰ। ਉਦੋਂ ਮੈਂ ਉੱਥੇ ਨਵੇਂ ਸ਼ਹਿਰ ਮਿਲ 'ਚ ਕੰਮ ਕਰਦਾ ਸੀ, ਸਟੋਰ।
ਉਹ ਕਿਸ ਤਰ੍ਹਾਂ ਚਲਾਉਂਦੇ ਸੀ ਫਿਰ ਬਿਨਾਂ ਹੱਥ ਤੋਂ?
ਨਾ, ਉਹ ਹੱਥ ਸੀਗੇ ਉਦੋਂ।
ਜਦੋਂ ਹੱਥ ਸੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਹ ਪਹਿਲੇ ਹੱਥ ਸੀਗੇ।
ਠੀਕ ਹੈ। ਤੇ ਆਜੋ, ਛਕੋ ਪ੍ਰਸ਼ਾਦਾ ਜੀ ਫਿਰ ਆਜੋ। ਸੋ 82 83 ਵਰਿਆਂ ਦੇ ਹੋ ਗਏ ਆ ਸੁਰਿੰਦਰ ਸਿੰਘ ਜੀ।
ਹਾਂਜੀ,
ਤੇ ਬਹੁਤ ਵਧੀਆ ਜੀ, ਤੁਹਾਡੀ ਇਹੀ ਤਾਂ ਤੁਹਾਡੇ ਤੋਂ ਪਤਾ ਨਹੀਂ ਕਿੰਨਿਆਂ ਨੂੰ ਸਿੱਖ ਮਿਲਣੀ ਹੈ ਜੀ ਤੇ ਹੌਸਲਾ ਮਿਲਣਾ ਹੈ ਵੀਡੀਓ ਦੇਖ ਕੇ ਜੀ।
ਮੈਂ ਹੌਸਲਾ ਨਹੀਂ ਛੱਡਦਾ ਜੀ।
ਇੱਧਰ। ਸੋ ਰੋਜ਼ਾਨਾ ਇਸ ਤਰ੍ਹਾਂ ਪ੍ਰਸ਼ਾਦਾ ਛਕਦੇ ਸੁਰਿੰਦਰ ਸਿੰਘ ਜੀ।
ਹਾਂਜੀ।
ਵਾਹ ਜੀ ਵਾਹ। ਅੱਜ ਅਸੀਂ ਛਕਾ ਜਾਈਏ ਤੁਹਾਨੂੰ ਜੀ?
ਨਾ, ਮੈਂ ਛਕ ਲੈਣਾ ਜੀ।
ਅੱਛਾ ਜੀ।
ਦੇਖੋ, ਰੋਜ਼ ਕਿਹਨੂੰ ਕਹਿਣਾ।
ਹਾਂ।
ਨਿਆਣੇ ਦੇ ਪਾਣੀ ਮੰਗੋ, ਉਹ ਨਾ ਦਿੰਦਾ ਕੋਈ। ਅੰਦਰ ਮੈਂ ਇੱਥੇ ਬੈਠਾ ਕੀ ਕਰਾਂ ਜੀ, ਇਸ ਕਰਕੇ ਮੈਂ ਕੋਟ ਨੂੰ ਚੱਲ ਜਾਂਦਾ ਹੁੰਦਾ।
ਠੀਕ ਹੈ ਜੀ।
ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਹੈਂ ਜੀ? ਹਾਂ। ਸੋ ਤੁਸੀਂ ਵੀ ਸਾਡੇ ਰੋਲ ਮਾਡਲ ਹੋ ਜੀ। ਹੈਂ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ, ਪਰਮਾਤਮਾ ਨੇ ਬੜੀ ਕਿਰਪਾ ਤੁਹਾਡੇ ਤੇ ਉੱਤੇ। ਅਸਲ 'ਚ ਅਪਾਹਿਜ ਤਾਂ ਉਹ ਲੋਕ ਹੈ ਜੀ ਜਿਨ੍ਹਾਂ ਨੂੰ ਪਰਮਾਤਮਾ ਨੇ ਹੱਥ ਪੈਰ ਵੀ ਦਿੱਤੇ ਹੋਏ। ਨਹੀਂ, ਕੋਈ ਨਹੀਂ, ਸਭ ਕੁਝ ਦਿੱਤਾ ਹੋਇਆ ਜਿਨ੍ਹਾਂ ਨੂੰ ਜੀ, ਪਰ ਬੈਠੇ ਵਿਹਲੀਆਂ ਘਰੇ, ਨਾ ਕੋਈ ਕੰਮ ਕਰਦੇ, ਨਾ ਮਿਹਨਤ ਜੀ, ਨਾ ਕਿਸੇ ਦੇ ਬਾਰੇ ਸੋਚਦੇ ਜੀ।
ਮੈਂ ਤਾਂ ਨਿੱਕੀ ਜਿਹੀ ਬਹੂ ਦੀ ਨਾਲ ਹਾਲ ਗੁੱਡਦਾ ਰਹਿੰਦਾ ਨਾਲ ਹੀ।
ਅੱਛਾ ਜੀ।
ਐਂ ਕਰਕੇ ਫੜ ਕੇ ਗੁੱਡਦਾ, ਕਿਆਰੀਆਂ ਬਣਾਈਆਂ। ਇਹ ਆਹ ਛਾਂਗ ਚੱਕ ਹੋਇਆ ਸੀ, ਆਹ ਡੇਕਾਂ ਬਣਾਈਆਂ ਸੀਆਂ, ਤਾਂ ਉਹ ਫਿਰ ਬਾਹਰ ਚੱਕਿਆ, ਗੁਰਦੁਆਰੇ ਨੂੰ ਚੁਕਾਇਆ ਹੈਂ, ਕੁਛ ਫਿਰ ਜਾਲ ਦਿੱਤਾ। ਤਾਂ ਹੁਣ ਮੈਂ ਉੱਥੇ ਕਿਆਰੀਆਂ ਪਾਈਆਂ, ਵੱਟਾਂ ਪਾਈਆਂ।
ਵਾਹ, ਵਾਹ, ਵਾਹ।
ਹੈਂ ਜੀ, ਮਿਰਚਾਂ ਦੇ ਬੂਟੇ ਲਾਉਣੇ ਰਹੇ, ਉਹ ਫਿਰ ਲੇਟ ਹੋ ਗਏ।
ਵੈਸੇ ਇਕੱਲਾਪਣ ਮਹਿਸੂਸ ਹੁੰਦਾ ਜੀ ਇਸ ਉਮਰ ਦੇ ਵਿੱਚ ਆ ਕੇ ਵੀ ਮੇਰਾ ਵੀ ਪਰਿਵਾਰ ਹੁੰਦਾ ਜੇ, ਇਸ ਤਰ੍ਹਾਂ ਕਦੇ ਸੋਚ ਆ ਜਾਂਦੀ ਮਨ 'ਚ?
ਉਹ ਨਹੀਂ ਜੀ, ਉਹ ਸੀਗਾ, ਅਸੀਂ ਹੈਗੇ ਆ ਜੀ ਦੋ ਮਾਵਾਂ ਦੇ ਪੁੱਤ।
ਅੱਛਾ ਜੀ।
ਮੈਂ ਪਹਿਲੀ ਦਾ ਇਕੱਲਾ।
ਅੱਛਾ ਜੀ।
ਉਦੋਂ ਪਿਤਾ ਜੀ ਅਸਨਸੋਲ ਕਲਕੱਤੇ ਗਏ ਹੋਏ ਸੀ, ਮੈਂ ਛੋਟਾ ਜਿਹਾ ਸੀਗਾ, ਨਿੱਕਾ ਜਿਹਾ।
ਅੱਛਾ ਜੀ।
ਤਾਂ ਉਹ ਮੈਨੂੰ ਇੱਥੇ ਨਾਲ ਇਹ ਛੱਡ ਗਏ ਸੀ ਤਾਏ ਚਾਚੇ ਦੇ ਕੋਲ। ਇਹਨੇ ਆਪਣੇ ਪਿੰਡ 'ਚ ਗੰਨੇ ਲਾਉਣੇ ਜਾਂ ਪਸ਼ੂ ਚਾਰਨ ਚੱਲ ਜਾਣਾ, ਹੈ ਜੀ, ਛੱਡ ਕੇ ਚੱਲ ਜਾਣਾ, ਕੀ ਕਹਿਣਾ, ਛਿੱਤਰੇ ਪਾਏ ਹੋਣੇ, ਇਹ ਲੈ ਲੱਤਾਂ ਨਾ ਪਾਟਣੀਆਂ। ਉਹ ਦਿਨ ਕਿਤੇ ਭੁੱਲਦੇ ਆ? ਸਭ ਚੇਤੇ ਆ ਜੀ। ਇਹ ਕਰਕੇ ਫਿਰ ਰੋਣਾ ਹੋਕਾ ਆਉਂਦਾ। ਤਾਂ ਵਿਆਹ ਮਾੜਾ ਜਿਹਾ ਉਹ ਕਰਵਾਇਆ ਸੀ, ਤਾਂ ਇਹਨੇ ਆ ਬਾਕੀ ਦਿਆਂ ਨੇ ਨਹੀਂ ਰਹਿਣ ਦਿੱਤੀ।
ਓਹੋ, ਅੱਛਾ।
ਮੈਂ ਲੁਧਿਆਣੇ ਨੌਕਰੀ ਕਰਦਾ, ਲਾਲਿਆਂ ਜੀਪ ਚਲਾਉਂਦਾ ਸੀ।
ਅੱਛਾ ਜੀ।
ਤਾਂ ਉੱਥੇ ਉਹਨਾਂ ਦੇ ਲਾ ਵੈਸ਼ਨੂੰ ਦੇਵੀ ਲੈ ਕੇ ਗਿਆ। ਉਹ ਮੈਨੂੰ ਕਹਿੰਦੇ ਵੀ ਲਾਲਾ ਕਹਿੰਦਾ ਵੀ ਬੰਦਾ ਹੋਰ ਲੈ ਚੱਲੀਏ। ਮੈਂ ਕਿਹਾ ਜੀ ਹੋਰ ਕੀ ਕਰਨੇ ਆ? ਕਹਿੰਦਾ ਜੇ ਵੀ ਪੱਧਰ ਆਊਗਾ ਤੈਨੂੰ ਦਮ ਮੈਂ ਦਵਾ ਦੂੰਗਾ, ਜੇ ਵੀ ਪਹਾੜੀ ਹੋਣੀ ਆ ਫਿਰ ਤੈਨੂੰ ਸਾਂਭਣੀ ਪੈਣੀ ਆ। ਮੈਂ ਕਿਹਾ ਜੀ ਫਿਕਰ ਹੀ ਨਾ ਕਰੋ।
ਕੀ ਸੀ ਜੀ? ਗੱਡੀ? ਜੀਪ, ਅੱਛਾ।
ਹਾਂਜੀ। ਇਹ ਜੀਪ ਚਲਾਉਂਦਾ ਸੀ। ਫਿਰ ਦੇਖ ਲਾ ਵੀ ਜੇ ਵੀ ਚੜ੍ਹਾਈ ਹੋਣੀ ਆ, ਪਹਿਲਾਂ ਗੇਅਰ ਲਾ ਲੈਣਾ, ਪਹਿਲਾਂ ਗੇਅਰ ਲਾ ਕੇ ਉੱਪਰ, ਫਿਰ ਦੂਸਰਾ ਲਾ ਲਓ, ਬਸ ਹੌਲੀ ਹੌਲੀ ਉਤਾਰ ਲਓ।
ਤੁਰ ਲੱਗਾ, ਕਹਿੰਦੇ ਵੀ ਅਸੀਂ ਤਾਂ ਤੈਨੂੰ ਮੰਨਿਆ ਸੀ ਵੀ ਤੂੰ ਹੁਣ ਜਾਣਾ ਹੀ ਆ, ਪਰ ਤੈਂ ਕਿਸੇ ਉਸਤਾਦ ਦੀ ਮਾਰ ਖਾਧੀ ਹੋ ਆ।
ਅੱਛਾ।
ਮੈਂ ਕਿਹਾ ਜੀ ਮੈਂ ਤਾਂ ਟਰੈਕਟਰ ਨਾਲ ਟਰਾਲੀ ਬੈਕ ਲਾਉਂਦਾ ਮੰਡੀਆਂ ਦੇ ਵਿੱਚ, ਹੁਣ ਤੇ ਡਰਾਈਵਰ ਜਿਹੜੇ ਗੱਡੀਆਂ ਚਲਾਉਂਦੇ ਆ, ਉਹਨਾਂ ਦੇ ਟਰਾਲੀ ਦੀ ਬੈਕ ਨਹੀਂ ਲੱਗਦੀ।
ਤੇ ਇਹ ਗੁਰੂ ਕੀ ਰਸੋਈ ਵਾਲੇ ਵੀਰ ਜਿਹੜੇ ਪ੍ਰਸ਼ਾਦਾ ਦਿੰਦੇ ਆ ਜੀ, ਪ੍ਰਸ਼ਾਦਾ ਠੀਕ ਹੁੰਦਾ ਇਹਨਾਂ ਦਾ?
ਨਾ, ਬਹੁਤ ਵਧੀਆ ਜੀ, ਫਸਟ ਕਲਾਸ ਆ।
ਕਿਉਂਕਿ ਅਸੀਂ ਅਕਸਰ ਮੈਂ ਆਉਂਦਾ, ਮੈਂ ਵੀ ਸੇਵਾ ਦੇ ਤੌਰ 'ਤੇ ਜੀ ਇੰਟਰਵਿਊ ਕਰਦਾ, ਤੇ ਮੈਂ ਕਹਿੰਦਾ ਹੁੰਦਾ ਲੋਕਾਂ ਨੂੰ ਵੀ ਜੇ ਸਾਨੂੰ ਪੁੱਛੀ ਜਾਂਦੇ ਵੀ ਯਾਰ ਅਸੀਂ ਆਪਣਾ ਦਸਵੰਧ ਕਿੱਥੇ ਲਾਈਏ, ਮੈਂ ਕਹਿੰਦਾ ਹੁੰਦਾ ਵੀ ਬਾਈ ਅਜਿਹੀਆਂ ਸੰਸਥਾਵਾਂ 'ਚ ਦਿਓ ਜਿਨ੍ਹਾਂ ਨੂੰ ਕੋਈ ਸਵਾਰਥ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਲੱਗਦਾ ਵੀ ਇਹ ਠੀਕ ਕੰਮ ਕਰਦੇ ਆ ਜੀ?
ਨਹੀਂ, ਵਧੀਆ ਜੀ, ਵਧੀਆ। ਦੇਖੋ ਜੀ, ਘਰ ਬੈਠੇ ਰੋਟੀ ਮਿਲਦੀ, ਹੋਰ ਕੀ ਚਾਹੀਦਾ। ਆਉਂਦਾ ਰਾ ਲੈ ਕੇ ਜਾਂਦਾ, ਹਜੇ ਉੱਥੇ ਹੁੰਦਾ ਬਿਸਲ ਮਾਰ ਦਿੰਦਾ। ਮੈਂ ਪਹਿਲਾਂ ਡੱਬਾ ਲੈ ਕੇ ਖੜਾ ਹੁੰਦਾ ਮੂਹਰੇ, ਫਿਰ ਬਾਅਦ 'ਚ ਨਹਾਉਣਾ ਧੋਣਾ।
ਵਾਹ ਵਾਹ ਵਾਹ। ਠੀਕ ਹੈ ਜੀ, ਛਕ ਲਓ ਪ੍ਰਸ਼ਾਦਾ, ਛਕ ਲਓ ਜੀ।
ਕੋਈ ਨੀ, ਹੁਣ ਛਕ ਲਿਆ, ਦੇਖੋ ਤੁਸੀਂ ਲੈਣਾ ਤੁਹਾਡੇ ਸਾਹਮਣੇ ਆ, ਛਕ ਲਿਆ ਜੀ।
ਠੀਕ ਹੈ ਜੀ। ਵਾਹ।
ਇੱਧਰ ਜਿਹੜਾ ਉਹ ਤੀਰਥ ਹੈ ਛੋਟਾ ਜੀ,
ਅੱਛਾ ਜੀ।
ਉਹ ਵੱਖਰਾ ਆ, ਮੈਂ ਵੱਖਰਾ ਇੱਧਰ ਆਪਣਾ।
ਠੀਕ ਹੈ ਜੀ। ਠੀਕ ਹੈ।
3 ਸਾਲ ਦੁਬਈ ਲਾਏ ਸੀ,
ਅੱਛਾ ਜੀ।
ਦੁਬਈ 'ਚ ਵੀ ਰਿਹਾ, ਜਹਾਜ਼ ਦੀ ਸੈਰ ਕਰਿਆ ਦਿੱਲੀਓਂ, 3 ਘੰਟੇ 'ਚ ਦੁਬਈ ਪਹੁੰਚ ਗਿਆ।
ਵਾਹ ਵਾਹ। ਚਲੋ ਵਧੀਆ ਜੀ, ਠੀਕ ਹੈ।
ਫਿਰ ਕੰਪਨੀ ਫੇਰ ਹੋਵੇ ਕਰਕੇ ਫਿਰ ਆਉਣਾ ਪਿਆ ਜੀ।
ਚਲੋ ਪਰਮਾਤਮਾ ਤੰਦਰੁਸਤੀ ਬਖਸ਼ੇ ਤੁਹਾਨੂੰ, ਚੜ੍ਹਦੀ ਕਲਾ ਬਖਸ਼ੇ ਜੀ, ਵਾਹਿਗੁਰੂ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਵਧੀਆ ਤੁਸੀਂ ਦੇਖੋ, ਸੁਰਿੰਦਰ ਸਿੰਘ ਜੀ ਨੇ ਖਾਸ ਤੌਰ 'ਤੇ ਉਹਨਾਂ ਲੋਕਾਂ ਲਈ ਬਣਾਏ ਸੀ ਜਿਨ੍ਹਾਂ ਦੇ ਪਰਮਾਤਮਾ ਨੇ ਹੱਥ ਪੈਰ ਤੰਦਰੁਸਤ ਨੇ ਬਿਲਕੁਲ, ਪਰ ਫੇਰ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ, ਆਲਸੀ ਲੋਕ, ਪਰ ਉਹ ਜ਼ਰੂਰ ਸਿੱਖਣ। ਤੇ ਦੂਜੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਗੁਰੂ ਕੀ ਰਸੋਈ, ਬਹੁਤ ਸਾਰੇ ਵੀਰ ਜਿਹੜੇ ਕਹਿੰਦੇ ਆ ਵੀ ਆਪਾਂ ਦਸਵੰਧ ਦੇਣਾ ਜੀ, ਕਿਤੇ ਦੇ ਕੇ ਆਈਏ, ਅੱਜ ਰੱਜੇ ਹੋਇਆਂ ਨੂੰ ਰਜਾਈ ਜਾਂਦੇ ਆ, ਪਰ ਇਹ ਉਹ ਵੀਰ ਨੇ ਜਿਨ੍ਹਾਂ ਨੇ ਪੱਲਿਓਂ ਖਰਚਾ ਕਰਕੇ ਸਾਰਾ ਲੱਭੇ ਪਹਿਲਾਂ ਲੋਕ, ਵੈਰੀਫਿਕੇਸ਼ਨਾਂ ਕੀਤੀਆਂ ਵੀ ਸੱਚਮੁੱਚ ਇਹਨਾਂ ਦੇ ਘਰ ਤੱਕ ਰੋਟੀ ਪਹੁੰਚਣੀ ਚਾਹੀਦੀ ਜਾਂ ਨਹੀਂ, ਤੇ ਫੇਰ ਘਰ ਘਰ ਅੱਜ 1500 ਟੀਫਨ ਘਰ ਘਰ ਪਹੁੰਚਦਾ ਕਰਦੇ ਨੇ। 90-90 ਕਿਲੋਮੀਟਰ ਤੱਕ ਇੱਕ ਪਾਸੇ ਨੂੰ ਮੋਟਰਸਾਈਕਲਾਂ ਦੇ ਉੱਤੇ ਜਾਂਦੇ ਨੇ ਰੱਖ ਕੇ।
ਅੰਦਰ ਆ ਜਾ, ਪੱਖਾ ਚਲਾ।
ਸੋ 180 ਕਿਲੋਮੀਟਰ ਅਪ ਡਾਊਨ, ਤਾਂ ਬਹੁਤ ਵੱਡੀ ਸੇਵਾ। ਤਾਂ ਅਜਿਹੇ ਮੈਂ ਕਹਿੰਦਾ ਵੀ ਵੀਰਾਂ ਦੀ ਸੋਚ ਨੂੰ ਵੀ ਸਲਾਮ ਆ। ਗੁਰਜਿੰਦਰ ਭਾਜੀ ਨੇ ਇਹ ਕੰਮ ਸ਼ੁਰੂ ਕੀਤਾ ਸੀਗਾ ਪੱਲਿਓਂ ਸਾਰਾ ਕਰਕੇ, ਪਰ ਹੁਣ ਸੰਗਤ ਦੀ, ਗੁਰੂ ਸਾਹਿਬ ਦੀ ਕਿਰਪਾ ਵੀ ਹੁਣ ਸੰਗਤ ਦਾ ਕੁਛ ਸਹਿਯੋਗ ਮਿਲਦਾ ਵੀ ਜੇਕਰ ਕਿਸੇ ਨੇ ਕੋਈ ਮਦਦ ਕਰਨੀ ਜਾਂ ਕੋਈ ਲੱਗਦਾ ਵੀ ਸਾਡਾ ਦਸਵੰਧ ਦਾ ਪੈਸਾ ਕਿੱਥੇ ਜਾਣਾ ਚਾਹੀਦਾ, ਤਾਂ ਇਹਨਾਂ ਵੀਰਾਂ ਨੂੰ ਦਿੱਤਾ ਜਾ ਸਕਦਾ। ਮੈਂ ਜ਼ਰੂਰ ਉਹ ਸਾਰੇ ਵੀਰ ਭੈਣ ਨੂੰ ਬੇਨਤੀ ਕਰੂੰਗਾ ਵੀ ਖੈੜ ਅੱਛਰਵਾਲ ਤੇ ਨਵਾਂ ਸ਼ਹਿਰ ਦੇ ਵਿੱਚ ਗੁਰੂ ਕੀ ਰਸੋਈ ਤੁਸੀਂ ਪਾ ਲਿਓ ਨੈੱਟ ਦੇ ਉੱਤੇ, ਤੁਸੀਂ ਇਹਨਾਂ ਦੇ ਕੋਲ ਪਹੁੰਚਦੇ ਹੋ ਜਾਓਗੇ। ਇੱਥੇ ਆਸ਼ਰਮ ਵੀ ਹੈਗਾ, ਕਿਸ ਤਰ੍ਹਾਂ ਕਾਰਜ ਕਰਦੇ ਨੇ, ਕਿਸ ਤਰ੍ਹਾਂ ਸੇਵਾਵਾਂ ਕੀਤੀਆਂ ਜਾਂਦੀਆਂ, ਉਹ ਵੀ ਤੁਸੀਂ ਸਾਰਾ ਦੇਖ ਸਕਦੇ ਹੋ ਜੀ। ਸੋ ਸੁਰਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਮੈਨੂੰ ਸ਼ੌਂਕ ਵੀ ਹੈ, ਮੈਂ ਕਿਆਰੀਆਂ ਵਗੈਰਾ ਵੀ ਕਰਕੇ ਸਬਜ਼ੀਆਂ ਵੀ ਉਗਾਉਂਦਾ। ਤੇ ਆਹ ਬਗੀਚੀ ਦੇਖੋ ਤੁਸੀਂ, ਕਿੰਨਾ ਵਧੀਆ ਇਹਨਾਂ ਨੇ ਇੰਨੀ ਸਫਾਈ, ਮੈਂ ਕਹਿੰਦਾ ਜਿਨ੍ਹਾਂ ਦੇ ਹੱਥ ਪੈਰ ਆ ਉਹ ਨਹੀਂ ਇੰਨਾ ਕਰ ਸਕਦੇ, ਪਰ ਇਹਨਾਂ ਨੇ ਕਮਾਲ ਹੈ। ਦੇਖੋ ਇਸ ਵਕਤ ਗੁਡਾਈ ਕਰ ਰਹੇ ਆ। ਸੋ ਇਸ ਤਰ੍ਹਾਂ ਕਹਿੰਦੇ ਮੈਂ ਕਰਦਾ। ਤੇ ਇਹ ਫਿਰ ਤੁਸੀਂ ਇਹ ਸਾਰੀ ਤੁਸੀਂ ਤਿਆਰ ਕੀਤੀ ਕਿ ਇੱਥੇ ਕੋਈ ਲੇਬਰ ਵੀ ਲਾਈ ਸੀਗੀ?
ਨਹੀਂ ਜੀ, ਆਪ ਹੀ।
ਆਪੇ? ਹਾਂਜੀ, ਕਮਾਲ ਹੈ ਜੀ ਤੁਸੀਂ, ਵਾਹ ਜੀ ਵਾਹ।
ਹਾਂਜੀ। ਫਿਰ ਮੈਂ ਹੌਸਲਾ ਨਹੀਂ ਨਾ ਛੱਡਦਾ।
ਆਹਾ।
ਆਹ ਕੈਨੇਡਾ ਨੂੰ ਜਾਣ ਲੱਗੇ ਮੈਂ ਗੱਡੀ ਵੇਚੀ ਆ, ਨਹੀਂ ਤਾਂ ਮੈਂ ਮਰੂਤੀ ਆਪਣੀ ਰੱਖੀ ਸੀ।
ਹਾਂ, ਅੱਛਾ ਜੀ।
ਹਾਂਜੀ।
ਪਰ ਹੁਣ ਤੁਹਾਨੂੰ ਐਂ ਨਹੀਂ ਲੱਗਦਾ ਵੀ ਮੇਰੀ ਉਮਰ ਬਹੁਤ ਹੋ ਗਈ ਭਾਈ, ਹੁਣ ਮੈਂ 80 82 ਸਾਲ ਹੋ ਗਈ, 82 83 ਸਾਲ, ਵੀ ਹੁਣ ਛੱਡੀਏ?
ਉਹ ਦਿਲ ਤਾਂ ਕਰਦਾ ਛੱਡ ਦੇਈਏ, ਇੱਕ ਇਰਾਦਾ ਕਰਦਾ ਵੀ ਲੈ ਲਵਾਂ ਗੱਡੀ।
ਅੱਛਾ ਜੀ।
ਹਾਂਜੀ, ਚਲਾਉਣੀ ਆਪੇ ਹੀ ਆ, ਸਭ ਕੁਝ ਕਰਦਾ।
ਨਹੀਂ, ਕੰਮ ਕਾਰ ਨੂੰ ਆ ਖੇਤੀ ਨੂੰ ਸਾਹ ਨਹੀਂ ਚੜਦਾ ਤੁਹਾਨੂੰ ਜਿਸ ਤਰ੍ਹਾਂ?
ਨਹੀਂ ਜੀ, ਇੰਨਾ ਨਹੀਂ ਹੈ।
ਅੱਛਾ,
ਮੈਂ ਕਰਦਾ ਕਰਕੇ ਸਾਹ ਨਹੀਂ ਨਾ ਚੜ੍ਹਦਾ ਇੰਨਾ।
ਹਾਂ, ਪ੍ਰੈਕਟਿਸ ਹੈ ਤੁਹਾਡੀ।
ਹਾਂਜੀ।
ਪਰ ਅੱਜ ਤੁਸੀਂ ਸਾਡੇ ਵਰਗੇ ਨੌਜਵਾਨ ਵੀ ਫੇਲ ਕਰਤੇ ਜੀ ਅੱਜ।
ਲੈ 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 ਦੇ ਲਓ, ਆਹ ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ।
ਇਹ ਇੱਦਾਂ ਹੀ ਤਾਂ ਕੋਈ ਮੈਂ ਹੌਸਲਾ ਨਹੀਂ ਛੱਡਦਾ। ਆ ਸਵੇਰੇ ਇਹਨਾਂ ਨੂੰ ਡੇਕਾਂ ਨੂੰ ਪਾਣੀ ਪਾ ਕੇ ਗਿਆ ਮੈਂ, ਇਹ 12 ਵਜੇ ਤੇ ਬਾਅਦ ਮੈਂ ਇੱਥੋਂ ਗਿਆ। ਉਹ ਦੱਸ ਗਿਆ ਵੀ 12 ਵਜੇ ਤੱਕ ਤੂੰ ਇੱਥੇ ਰਹਿਣਾ ਘਰ, ਵੀ ਉਹ ਨਹੀਂ ਆਉਣਾ। ਮੈਂ ਕਿਹਾ ਅੱਛਾ ਜੀ। ਫਿਰ ਉਹ ਫੋਨ ਖਰਾਬ ਸੀ। ਕੱਲ੍ਹ ਮੈਂ ਅਨੰਦਪੁਰ ਸਾਹਿਬ ਗਿਆ ਸਾਂ, ਉੱਧਰ ਘੁੰਮ ਕੇ ਆਇਆ ਜੀ।
ਅੱਛਾ ਜੀ। ਘੁੰਮਣ ਕਿਵੇਂ ਜਾਂਦੇ ਫਿਰ, ਬੱਸ ਪਰ?
ਨਹੀਂ, ਉਹ ਮੁੰਡਾ ਮੋਟਰਸਾਈਕਲ ਲੈ ਕੇ ਆਇਆ ਸੀ, ਉਹ ਮੈਨੂੰ ਬਹਾਲ ਕੇ ਲੈ ਗਿਆ 5 ਵਜੇ ਇੱਥੋਂ।
ਹਾਂਜੀ। ਅੱਛਾ ਜੀ।
ਬਸ।
ਕਮਾਲ ਹੈ ਜੀ ਤੁਸੀਂ ਸੁਰਿੰਦਰ ਸਿੰਘ ਜੀ, ਬਾਪੂ ਜੀ।
ਫਿਰ ਉੱਥੇ ਜਾ ਕੇ ਪੌੜੀਆਂ ਆਪ ਚੜ੍ਹਿਆ, ਫਿਰ ਮਹਾਰਾਜ ਮੂਹਰੇ ਜੇਬ ਚੋਂ ਇੱਧਰ ਉੱਪਰ ਨੂੰ ਪੈਸੇ ਕੱਢ ਕੇ ਉਹ ਮੂਹਰੇ ਚੜ੍ਹਾਏ ਤਾਂ ਗੋਡੀ ਲਾ ਕੇ ਮੱਥਾ ਟੇਕਿਆ, ਫਿਰ ਖੜ੍ਹ ਗਿਆ।
ਵਾਹਿਗੁਰੂ
ਪ੍ਰਸ਼ਾਦ ਲਿਫਾਫੇ 'ਚ ਪਵਾ ਲਿਆ।
ਵਾਹਿਗੁਰੂ, ਵਾਹ ਵਾਹ, ਬਹੁਤ ਵਧੀਆ ਜੀ, ਕਮਾਲ ਹੈ ਤੁਸੀਂ। ਸੋ ਸੁਰਿੰਦਰ ਸਿੰਘ ਜੀ ਸੱਚਮੁੱਚ ਕਮਾਲ ਨੇ। ਅੱਜ ਸਾਨੂੰ ਜ਼ਰੂਰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ, ਸੇਧ ਲੈਣੀ ਚਾਹੀਦੀ ਤੇ ਸਲਾਮ ਹੈ ਜੀ ਤੁਹਾਨੂੰ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਕਿਉਂਕਿ ਤੁਸੀਂ ਜੋ ਵੈਸੇ ਤੁਹਾਨੂੰ ਮੈਂ ਤਾਂ ਬਾਪੂ ਜੀ ਕਹਿਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਤੁਹਾਡੇ ਜਦੋਂ ਮੈਂ ਸੀ ਮੈਨੂੰ ਐਵੇਂ ਲੱਗੀ ਜਾਂਦਾ ਬੇਸ਼ੱਕ ਚਿੱਟੇ ਵਾਲ ਆ ਵੀ ਅਜੇ ਤੁਸੀਂ ਜਵਾਨ ਹੀ ਹੋ।
ਨਹੀਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਮੈਂ ਇਸ ਕਰਕੇ ਮੈਂ ਸਿੱਧਾ ਤੁਰ ਕੇ ਕੋਰਟ ਨੂੰ ਚੱਲ ਜਾਂਦਾ, ਕੋਰਟ ਨੂੰ ਆ ਜਾਣਾ। ਜੇ ਕੋਈ ਆ ਗਿਆ ਉਹਨੂੰ ਕਹਿਣਾ ਆ ਜਾ ਬਹਿ ਜਾ, ਤਾਂ ਬਹਿ ਜਾਣਾ, ਨਹੀਂ ਨਹੀਂ ਤੁਰੀ ਰਹਿਣਾ।
ਵਾਹ। ਹੋਰ ਵੀ ਸ਼ੌਂਕ ਕੋਈ ਰੱਖਦੇ ਹੋ, ਗਾਉਣ ਦਾ, ਲਿਖਣ ਦਾ? ਕੁਛ?
ਨਹੀਂ ਜੀ, ਹੋਰ ਕੋਈ
ਕੋਈ ਸ਼ੌਂਕ ਨਹੀਂ? ਆਹੀ ਆ ਵੀ ਖੇਤੀਬਾੜੀ ਦਾ, ਮਿਹਨਤ ਕਰਨ ਦਾ ਸ਼ੌਂਕ ਹੈ, ਹੱਥੀਂ ਕਿਰਤ ਕਰਨ ਦਾ।
ਬਸ ਮਿਹਨਤ ਕਰਨ ਦਾ ਬਸ। ਹਾਂਜੀ। ਹੁਣ ਬੈਠਣ ਨੂੰ ਵੀ ਦਿਲ ਕਰਦਾ, ਫਿਰ ਇਹ ਨਹੀਂ ਜਵਾਬ ਦੇ ਦੇਣਾ।
ਹਾਂ।
ਫਿਰ ਮੈਂ ਤੁਰਦਾ ਫਿਰਦਾ ਕਰਕੇ ਹਜੇ ਇਹ ਤਕੜੇ ਆ।
ਹੂੰ।
ਜਿਹੜੇ ਮੇਰੇ ਹਾਣੀ ਆ ਉਹ ਤਾਂ ਕਦ ਦੇ ਤੁਰ ਗਏ।
ਹੂੰ।
ਠੀਕ ਹੈ ਜੀ। ਸੋ ਬਿਲਕੁਲ ਜੀ, ਇੱਕ ਵਾਰ ਦੇਖੋ ਕਿੰਨੀ ਸਫਾਈ, ਬਹੁਤ ਵਧੀਆ ਤਰੀਕੇ ਦੇ ਨਾਲ ਜਿੱਥੇ ਕੋਈ ਪੱਤੇ ਡਿੱਗ ਗਏ ਤਾਂ ਉਹਨਾਂ ਨੂੰ ਇੱਕ ਥਾਂ ਇਕੱਠਾ ਕਰਕੇ ਢੇਰੀ ਲਗਾਈ ਹੋਈ ਹੈ। ਯਾਨੀ ਕਿ ਹਰ ਪਾਸਿਓਂ ਬਾਪੂ ਸੁਰਿੰਦਰ ਸਿੰਘ ਜੀ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਪਰਮਾਤਮਾ ਨੇ ਬੇਸ਼ੱਕ ਉਸ ਸਮੇਂ ਇੱਕ ਅਜਿਹੀ ਘਟਨਾ ਵਾਪਰੀ ਵੀ ਇਹਨਾਂ ਦੇ ਹੱਥ ਚਲੇ ਗਏ, ਪਰ ਮੈਂ ਕਹਿੰਦਾ ਵੀ ਇਹਨਾਂ ਨੇ ਕਦੇ ਮੰਨਿਆ ਹੀ ਨਹੀਂ ਉਸ ਚੀਜ਼ ਨੂੰ ਵੀ ਮੇਰੇ ਹੱਥ ਹੈ ਨਹੀਂ। ਬਹੁਤ ਥਾਵਾਂ ਦੇ ਉੱਤੇ ਵੇਖਿਆ, ਪਤਾ ਲੱਗਦਾ ਕਹਿੰਦੇ ਜੀ ਵੀ ਬੰਦੇ ਦੀ ਨਾ ਲੱਤ ਵੱਢੀ ਗਈ ਜਾਂ ਹੱਥ ਵੱਢਿਆ ਗਿਆ, ਫਿਰ ਉਹ ਉਸ ਚੀਜ਼ ਨੂੰ ਸਹਾਰ ਨਹੀਂ ਸਕਿਆ ਤੇ ਉਹ ਚੱਲ ਵਸਿਆ। ਪਰ ਇਹਨਾਂ ਦੀ ਹਿੰਮਤ ਨੂੰ ਸਲਾਮ ਹੈ। ਜਦੋਂ ਕਹਿੰਦੇ ਘਟਨਾ ਵਾਪਰੀ ਤਾਂ ਉਦੋਂ ਇਹਨਾਂ ਨੇ ਹੌਸਲਾ ਦਿੱਤਾ ਵੀ ਰੋਵੋ ਨਾ ਭਾਈ, ਕੋਈ ਨਹੀਂ, ਜੋ ਹੋ ਗਿਆ ਹੋ ਗਿਆ, ਪਰਮਾਤਮਾ ਦਾ ਭਾਣਾ। ਵਾਹ ਵਾਹ, ਖੁਸ਼ ਮਿਜਾਜ਼ ਨੇ ਵੈਸੇ ਵੀ। ਸੋ ਬਹੁਤ ਚੰਗਾ ਲੱਗਾ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਬਾਪੂ ਜੀ ਦੇ ਬਾਰੇ ਦੇਖ ਕੇ, ਮਿਲ ਕੇ ਵੀਡੀਓ ਦੇ ਵਿੱਚ, ਤਾਂ ਤੁਸੀਂ ਵੀ ਜ਼ਰੂਰ ਦੱਸਿਓ। ਬਾਕੀ ਗੁਰੂ ਕੀ ਰਸੋਈ ਦਾ ਅਸੀਂ ਨੰਬਰ ਦੇ ਰਹੇ ਹਾਂ ਤੁਹਾਨੂੰ, ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੇ ਕਾਰਜਾਂ ਬਾਰੇ ਵੀ ਜ਼ਰੂਰ ਤੁਸੀਂ ਜਾਣਕਾਰੀ ਮੈਂ ਕਹਿੰਦਾ ਲਓ ਕਿਵੇਂ ਕਰਦੇ ਆ ਇਹ। ਤਾਂ ਇਹਦੇ ਬਾਪੂ ਜੀ ਬਾਰੇ, ਇਸ ਇੰਟਰਵਿਊ ਬਾਰੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.